ਜਿਸ ਦਾ ਖੇਤ ਉਹਦੀ ਰੇਤ, ਮਤਲਬ ਜਿਨ੍ਹਾਂ ਦੇ ਦਰਿਆਵਾਂ ਦੇ ਕਿਨਾਰੇ ਜ਼ਮੀਨਾਂ ਨੇ, ਉਹਨਾਂ ਨੂੰ ਮਿੱਟੀ ਚੱਕਣ ਦੀ ਇਜਾਜ਼ਤ ਦੇ ਰਹੇ ਹਾਂ। ਜਦੋਂ ਵੀ ਉਹਨਾਂ ਦੀਆਂ ਟਰਾਲੀਆਂ ਦਰਿਆ ਦੇ ਨੇੜੇ ਜਾਣ ਦੇ ਕਾਬਲ ਹੋ ਗਈਆਂ ਤੇ ਜਦੋਂ ਤੱਕ ਉਹ ਜਿਹੜੇ ਮਿੱਟੀ ਨੂੰ ਨਹੀਂ ਚੱਕਦੇ, ਅਸੀਂ ਉਹਨਾਂ ਨੂੰ ਪਰਮਿਸ਼ਨ ਦੇਣ ਲੱਗੇ ਹਾਂ। ਔਰ ਉਹਦੇ ਵਿੱਚ ਉਹ ਆਪਣਾ ਜਿਹੜਾ ਮਿੱਟੀ ਹੈ ਉਹ ਆਪਦੀ ਇੱਛਾ ਮੁਤਾਬਕ ਵੇਚ ਵੀ ਸਕਦੇ ਆ। ਸੋ ਜਿਸ ਦਾ ਖੇਤ ਉਸ ਦੀ ਰੇਤ ਦੇ ਤਹਿਤ ਇਹ ਡੀਸਿਲਟਿੰਗ ਕਹਿੰਦੇ ਅੰਗਰੇਜ਼ੀ 'ਚ ਇਹਨੂੰ, ਕਿ ਲੋਕਾਂ ਨੂੰ ਅਸੀਂ ਇਹ ਪਰਮਿਸ਼ਨ ਦੇਣ ਲੱਗੇ ਹਾਂ ਕਿ ਤੁਸੀਂ ਮਿੱਟੀ ਚੱਕ ਲਓ ਆਪਦੇ ਆਪਦੇ ਖੇਤ ਚੋਂ, ਤੇ ਜੇ ਮਿੱਟੀ ਨੂੰ ਵੇਚਣਾ ਵੇਚ ਲਓ, ਜੇ ਤੁਹਾਨੂੰ ਆਪ ਚਾਹੀਦੀ ਹੈ ਘਰੇ ਘਰ ਦੇ ਕਿਸੇ ਇਸਤੇਮਾਲ ਵਾਸਤੇ ਤਾਂ ਤੁਸੀਂ ਵਰਤ ਲਓ। ਔਰ ਫਸਲਾਂ ਦੀ ਬਰਬਾਦੀ ਹੋਈ ਹੈ, ਪੰਜਾਬ ਸਰਕਾਰ ਵੱਲੋਂ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਦਾ ਮੁਆਵਜ਼ਾ ਦਿੱਤਾ ਜਾਊਗਾ ਜੀ। ਹੁਣ ਤੱਕ ਇਹ ਪੂਰੇ ਦੇਸ਼ ਦੇ ਵਿੱਚ ਕਿਸੇ ਵੀ ਸੂਬੇ ਵੱਲੋਂ ਦਿੱਤਾ ਗਿਆ ਸਭ ਤੋਂ ਵੱਧ ਮੁਆਵਜ਼ਾ ਹੈ। ਤੇ ਚੈੱਕ ਤੁਹਾਡੇ ਹੱਥਾਂ 'ਚ ਫੜਾਵਾਂਗੇ ਅਸੀਂ, ਕਿਉਂਕਿ ਕਈ ਵਾਰੀ ਮੁਸ਼ਤਰਕਾ ਖਾਤੇ ਨੇ, ਅਕਾਊਂਟ ਨਹੀਂ ਹੈਗੇ, ਪਰ ਅਸੀਂ ਤੁਹਾਨੂੰ ਤੁਹਾਡੇ ਜੀਆਂ ਦੇ ਨਾਂ ਪੁੱਛ ਕੇ ਡੀਸੀਆਂ ਰਾਹੀਂ, ਪਟਵਾਰੀਆਂ ਰਾਹੀਂ ਤੇ ਤੁਹਾਡੇ ਘਰੇ ਚੈੱਕ ਪਹੁੰਚ ਜਾਊਗਾ। ਵੀਹ ਹਜ਼ਾਰ ਰੁਪਏ ਇੱਕ ਏਕੜ ਦਾ ਨੁਕਸਾਨ ਜਿਹੜਾ ਮਿਲੂ। ਹੜ੍ਹਾਂ ਕਾਰਨ ਜਿਹੜੇ ਲੋਕਾਂ ਦੀ ਜਾਨ ਚਲੀ ਗਈ, ਚਾਰ ਲੱਖ ਰੁਪਈਆ ਇੱਕ ਜਿਹੜਾ ਜੀ ਪ੍ਰਭਾਵਿਤ ਹੋ ਗਏ, ਚਾਰ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਊਗਾ ਉਹਨਾਂ ਪਰਿਵਾਰਾਂ ਨੂੰ ਜਿੱਥੇ ਜਾਨੀ ਨੁਕਸਾਨ ਹੋ ਗਿਆ। ਹਜ਼ਾਰਾਂ ਪਰਿਵਾਰਾਂ ਦੇ ਘਰ ਢਹਿ ਗਏ, ਪਾਣੀ 'ਚ ਰੁੜ ਗਏ, ਉਹਦਾ ਸਰਵੇ ਕਰਾਇਆ ਜਾਊਗਾ ਤੇ ਇਹਨਾਂ ਪਰਿਵਾਰਾਂ ਨੂੰ ਵੀ ਪੰਜਾਬ ਸਰਕਾਰ ਵਿੱਤੀ ਸਹਾਇਤਾ।